Swing trading ਦੇ ਲਈ Stocks Selection ਕਰਨ ਦਾ ਤਰੀਕਾ। ਸਭ ਤੋਂ ਪਹਿਲਾਂ ਦੇਖੋ, ਤੁਹਾਨੂੰ ਰਿਕੁਆਇਰਮੈਂਟ ਦੇਖਣੀ ਪੈਣੀ, ਤੁਹਾਡੀ ਰਿਕੁਆਇਰਮੈਂਟ ਕੀ ਹੈ। ਤੁਸੀਂ ਫੁੱਲ ਟਾਈਮ ਸਵਿੰਗ ਟ੍ਰੇਡਰ ਬਣਨਾ ਚਾਹੁੰਦੇ ਹੋ ਜਾਂ ਫਿਰ ਪਾਰਟ ਟਾਈਮ ਸਵਿੰਗ ਟ੍ਰੇਡਰ ਬਣਨਾ ਚਾਹੁੰਦੇ ਹੋ? ਫੁੱਲ ਟਾਈਮ ਸਵਿੰਗ ਟ੍ਰੇਡਰ ਦਾ ਮਤਲਬ ਕੇਵਲ ਸਵਿੰਗ ਟ੍ਰੇਡਿੰਗ, ਸਵਿੰਗ ਟ੍ਰੇਡਿੰਗ ਹੋ ਗਈ ਜਾਂ ਫਿਰ ਇਨਵੈਸਟਿੰਗ ਕੇਵਲ। ਤੇ ਇਸ ਤੋਂ ਇਲਾਵਾ ਤੁਸੀਂ ਆਪਸ਼ਨ ਟ੍ਰੇਡਿੰਗ, ਇੰਟਰਾਡੇ ਕੁਝ ਨਹੀਂ ਕਰਨ ਡਏ, ਕੇਵਲ ਤੁਸੀਂ ਸਵਿੰਗ ਟ੍ਰੇਡਿੰਗ ਕਰਨ ਡਏ ਜੋ, ਫਿਰ ਤੁਸੀਂ ਫੁੱਲ ਟਾਈਮ ਸਵਿੰਗ ਟ੍ਰੇਡਰ ਜੋ। ਤੇ ਜੇ ਤੁਸੀਂ ਸਵਿੰਗ ਟ੍ਰੇਡਿੰਗ ਦੇ ਨਾਲ ਨਾਲ ਆਪਸ਼ਨ ਟ੍ਰੇਡਿੰਗ ਕਰਨ ਡਏ ਜੋ, ਇੰਟਰਾਡੇ ਕਰਨ ਡਏ ਜੋ, ਫਿਰ ਤੁਸੀਂ ਪਾਰਟ ਟਾਈਮ ਸਵਿੰਗ ਟ੍ਰੇਡਰ ਹੁੰਦੇ ਜੋ। ਸੋ ਜੇ ਪਾਰਟ ਟਾਈਮ ਸਵਿੰਗ ਟ੍ਰੇਡਰ ਬਣਨਾ, ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ? ਨਿਫਟੀ 50, ਨਿਫਟੀ 50 ਦੀ ਜਿਹੜੀਆਂ 50 ਕੰਪਨੀਆਂ, ਉਹਨਾਂ ਦੀ ਵਾਚ ਲਿਸਟ ਬਣਾਉਣੀ ਹੈ। ਕੇਵਲ ਉਹਨਾਂ 50 ਕੰਪਨੀਆਂ ਦੇ ਵਿੱਚ ਹੀ ਤੁਸੀਂ ਦੇਖਣਾ ਹੈ। ਜੇ ਕਿਸੇ ਦੇ ਵਿੱਚ ਕੋਈ ਪੈਟਰਨ ਬਣਿਆ, ਉਹਦੇ ਹਿਸਾਬ ਨਾਲ ਤੁਸੀਂ ਟ੍ਰੇਡ ਕਰ ਸਕਦੇ ਜੋ। ਕਿਉਂਕਿ ਜੇ ਫਿਰ ਤੁਸੀਂ ਜ਼ਿਆਦਾ ਕੰਪਨੀਆਂ ਦੀ ਵਾਚ ਲਿਸਟ ਬਣਾਓਗੇ, ਨਾਲ ਆਪਸ਼ਨ ਟ੍ਰੇਡ ਵੀ ਕਰੋਗੇ, ਨਾਲ ਇੰਟਰਾਡੇ ਵੀ ਕਰੋਗੇ, ਨਾਲ ਸਵਿੰਗ ਵੀ ਕਰੋਗੇ, ਸੋ ਜ਼ਿਆਦਾ ਵਰਕਲੋਡ ਪਊਗਾ ਮਾਈਂਡ ਤੇ। ਸੋ ਉਹਦੇ ਨਾਲ ਕੀ ਹੋਊਗਾ ਕਿ ਜਿਹੜੇ ਤੁਹਾਡੇ ਟ੍ਰੇਡਸ ਹੋਣਗੇ ਉਹ ਸਕਸੈਸਫੁਲ ਘੱਟ ਹੋਣਗੇ ਤੇ ਫੇਲੀਅਰ ਜ਼ਿਆਦਾ ਹੋਣਗੇ, ਪ੍ਰੋਫਿਟ ਘੱਟ ਹੋਣਗੇ, ਲਾਸ ਫਿਰ ਜ਼ਿਆਦਾ ਹੋਣਗੇ। ਸੋ ਜੇ ਪਾਰਟ ਟਾਈਮ ਕਰਨੀ ਆ ਤੇ ਫਿਰ ਤੁਸੀਂ ਨਿਫਟੀ 50 ਦੇ ਵਿੱਚ ਹੀ ਰਹੋ। ਤੇ ਜੇ ਫੁੱਲ ਟਾਈਮ ਸਵਿੰਗ ਟ੍ਰੇਡਿੰਗ ਕਰਨੀ ਆ ਤੇ ਫਿਰ ਕੀ ਕਰਨਾ ਤੁਸੀਂ? ਫਿਰ ਨਿਫਟੀ 500, ਨਿਫਟੀ 500 ਦੇ ਤੁਸੀਂ ਜਿਹੜੇ ਸਟਾਕਸ ਆ, ਉਹਨਾਂ ਦੀ ਇੱਕ ਵਾਚ ਲਿਸਟ ਬਣਾ ਲਓ। ਹੁਣ ਇਹ ਜਿਹੜੀ ਵਾਚ ਲਿਸਟ ਬਣਾਉਣੀ ਆ, ਉਹਦੇ ਵਾਸਤੇ ਸਟਾਕਸ ਆ ਜਿਹੜੇ ਉਹ ਦੇਖਣੇ ਪੈਣੇ ਆ। ਕਿਵੇਂ ਦੇਖੋਗੇ ਉਹਦੇ ਵਾਸਤੇ? ਸਿੰਪਲੀ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਫੁੱਲ ਟਾਈਮ ਟ੍ਰੇਡਰ ਵਾਸਤੇ। ਜੇ ਫੁੱਲ ਟਾਈਮ ਸਵਿੰਗ ਟ੍ਰੇਡਿੰਗ ਕਰਨੀ, ਉਹਦੇ ਵਾਸਤੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਗੂਗਲ ਤੇ ਜਾਣਾ। ਗੂਗਲ ਤੇ ਜਾ ਕੇ ਤੁਸੀਂ ਸਿੰਪਲੀ ਉੱਤੇ ਸਰਚ ਕਰਨਾ ਲਿਖ ਕੇ ਨਿਫਟੀ 500 ਸਟਾਕਸ ਲਿਸਟ, ਇਹ ਸਰਚ ਕਰਨਾ। ਤੇ ਉਸ ਤੋਂ ਬਾਅਦ ਦੇਖੋ ਪਹਿਲੀ ਆ ਵੈਬਸਾਈਟ ਆਊਗੀ nseindia.com। ਇਸ ਵੈਬਸਾਈਟ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਆ ਵੈਬਸਾਈਟ ਤੁਹਾਡੇ ਸਾਹਮਣੇ ਖੁੱਲ ਜੂਗੀ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਥਰਡ ਆਪਸ਼ਨ ਹੈ ਇਹਦੇ ਵਿੱਚ download list of Nifty 500 stocks, ਇਹਦੇ ਉੱਤੇ ਕਲਿੱਕ ਕਰਕੇ ਤੁਸੀਂ ਲਿਸਟ ਨੂੰ ਡਾਊਨਲੋਡ ਕਰ ਲੈਣਾ। ਲਿਸਟ ਹੈ ਜਿਹੜੀ ਤੁਹਾਡੀ PDF ਦੇ ਫਾਰਮੈਟ ਦੇ ਵਿੱਚ ਡਾਊਨਲੋਡ ਹੋ ਜੂਗੀ। ਜਿਵੇਂ ਦੇਖੋ ਆ ਇਸ ਤਰ੍ਹਾਂ ਤੁਹਾਡੇ ਜਿੰਨੇ ਉਹਦੇ ਵਿੱਚ ਸਟਾਕ ਆਉਂਦੇ ਨਿਫਟੀ 500 ਦੇ ਵਿੱਚ, ਸਾਰੇ ਤੁਹਾਡੇ ਲਾਈਨ ਵਾਈਜ਼ ਉਹਨਾਂ ਦੀ ਲਿਸਟ ਆ ਜੂਗੀ। ਤੇ ਲਿਸਟ ਆ ਗਈ ਤੇ ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ? ਫਿਰ ਤੁਸੀਂ ਆਪਣਾ ਟ੍ਰੇਡਿੰਗ ਵਿਊ ਖੋਲ੍ਹਣਾ ਹੈ ਜਾਂ ਫਿਰ ਆਪਣਾ ਬ੍ਰੋਕਰ ਖੋਲ੍ਹਣਾ ਹੈ। ਤੇ ਉਹਦੇ ਵਿੱਚ ਬ੍ਰੋਕਰ ਮਤਲਬ ਉਹ ਐਪ ਜਿਹਦੇ ਵਿੱਚ ਤੁਸੀਂ ਟ੍ਰੇਡ ਕਰਦੇ ਜੋ, ਜਾਂ ਤਾਂ ਉਹ ਐਪ ਖੋਲ੍ਹਣਾ ਜਾਂ ਟ੍ਰੇਡਿੰਗ ਵਿਊ ਖੋਲ੍ਹਣਾ, ਤੇ ਉਹਦੇ ਵਿੱਚ ਤੁਸੀਂ ਵਾਚ ਲਿਸਟ ਬਣਾ ਲੈਣੀ ਆ। ਸਵਿੰਗ ਟ੍ਰੇਡਿੰਗ ਲਿਖ ਕੇ ਉਹਦੇ ਵਿੱਚ ਤੁਸੀਂ ਇੱਕ ਇੱਕ ਕਰਕੇ ਸਾਰੇ ਸਟਾਕਸ ਇਹਦੇ ਵਿੱਚੋਂ, ਲਿਸਟ ਦੇ ਵਿੱਚੋਂ ਵੇਖ ਕੇ ਐਡ ਕਰ ਸਕਦੇ ਜੋ। ਤੇ ਹੁਣ ਜੇ ਆਪਾਂ ਗੱਲ ਕਰੀਏ ਨਿਫਟੀ 50 ਬਾਰੇ, ਨਿਫਟੀ 50 ਦੀ ਜੇ ਵਾਚ ਲਿਸਟ ਤੁਸੀਂ ਦੇਖਣੀ ਆ, 50 ਸਟਾਕਸ ਜਿਹੜੇ ਨਿਫਟੀ ਦੇ ਵਿੱਚ ਜਿਹੜੇ ਆ ਉਹ ਤੁਸੀਂ ਦੇਖਣੇ ਆ, ਉਹਨਾਂ ਵਾਸਤੇ ਤੁਸੀਂ ਕੀ ਕਰਨਾ? ਗੂਗਲ ਦੇ ਵਿੱਚ ਸਰਚ ਕਰਨਾ ਨਿਫਟੀ 50 ਸਟਾਕਸ ਲਿਸਟ।
ਸੋ ਉਸ ਤੋਂ ਬਾਅਦ ਤੁਸੀਂ ਇਸ ਵੈਬਸਾਈਟ ਤੇ ਕਲਿੱਕ ਕਰਨਾ ਹੈ। ਇਹਦੇ ਵਿੱਚ ਤੁਸੀਂ niftyindicates.com ਇਸ ਵੈਬਸਾਈਟ ਦੇ ਉੱਤੇ ਕਲਿੱਕ ਕਰਨਾ ਹੈ। ਵੈਬਸਾਈਟ ਖੁੱਲ੍ਹਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਇੱਥੇ ਡਾਊਨਲੋਡਸ ਦਾ ਜਿਹੜਾ ਆਪਸ਼ਨ ਆਉਂਦਾ ਹੈ, ਇਹਦੇ ਵਿੱਚ ਆਣ ਕੇ ਇੰਡੈਕਸ ਕੰਟੀਨੈਂਟਸ ਇਹਦੇ ਉੱਤੇ ਕਲਿੱਕ ਕਰਕੇ ਡਾਊਨਲੋਡ ਕਰ ਲੈਣਾ ਹੈ। ਪੂਰੀ ਲਿਸਟ ਡਾਊਨਲੋਡ ਹੋ ਜਾਊਗੀ। ਲਿਸਟ ਜਦੋਂ ਡਾਊਨਲੋਡ ਹੋਊਗੀ, ਫਿਰ ਲਿਸਟ ਨੂੰ ਓਪਨ ਕਰਕੇ ਤੇ ਲਿਸਟ ਦੇ ਵਿੱਚ ਜਿਹੜੇ ਜਿਹੜੇ ਸਟਾਕਸ ਦਿੱਤੇ ਹੋਏ ਆ, ਉਹਨਾਂ ਨੂੰ ਦੇਖ ਕੇ ਆਪਣਾ ਟ੍ਰੇਡਿੰਗ ਵਿਊ ਦੇ ਵਿੱਚ ਜਾਂ ਫਿਰ ਆਪਣੇ ਜਿਹੜੇ ਐਪ ਦੇ ਵਿੱਚ ਤੁਸੀਂ ਟ੍ਰੇਡਿੰਗ ਕਰਦੇ ਜੋ, ਉਹਦੇ ਵਿੱਚ ਤੁਸੀਂ ਵਾਚ ਲਿਸਟ ਬਣਾ ਲੈਣੀ ਹੈ। ਨਿਫਟੀ 50 ਲਿਖ ਲਓ ਨਾਮ ਜਾਂ ਫਿਰ ਸਵਿੰਗ ਟ੍ਰੇਡਿੰਗ ਲਿਖ ਲਓ ਤੇ ਉਸ ਵਾਚ ਲਿਸਟ ਦੇ ਵਿੱਚ ਤੁਸੀਂ ਇੱਕ ਇੱਕ ਕਰਕੇ ਆਪਣੇ ਸਾਰੇ ਸਟਾਕਸ ਐਡ ਕਰ ਲੈਣੇ। ਫਿਰ ਸਿੰਪਲੀ ਕਰਨਾ ਕੀ ਹੈ, ਤੁਸੀਂ ਜੇ ਵੀਕਲੀ ਟਾਈਮ ਫਰੇਮ ਤੇ ਤੁਸੀਂ ਸਵਿੰਗ ਟ੍ਰੇਡ ਕਰਨੀ ਹੈ ਤੇ ਹਰ ਹਫਤੇ ਬਾਅਦ ਸ਼ਨੀ ਐਤਵਾਰ ਨੂੰ ਤੁਸੀਂ ਉਹਦੇ ਵਿੱਚ ਪੈਟਰਨ ਦੇਖ ਸਕਦੇ ਜੋ ਕਿ ਕਿਹਦੇ ਵਿੱਚ ਪੈਟਰਨ ਬਣਿਆ, ਕਿਹਦੇ ਵਿੱਚ ਨਹੀਂ ਬਣਿਆ। ਤੇ ਜੇ ਤੁਸੀਂ ਡੇਲੀ ਟਾਈਮ ਫਰੇਮ ਤੇ ਕਰਨਾ, ਫਿਰ ਤੁਸੀਂ ਹਰ ਇੱਕ ਦਿਨ ਜਦੋਂ ਦਿਨ ਖਤਮ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਜੋ ਕਿਹੜੇ ਸਟਾਕ ਦੇ ਵਿੱਚ ਕਿਹੜਾ ਪੈਟਰਨ ਬਣਿਆ ਜਾਂ ਫਿਰ ਨਹੀਂ ਬਣਿਆ। ਸੋ ਉਹਦੇ ਹਿਸਾਬ ਦੇ ਨਾਲ ਤੁਸੀਂ ਸਵਿੰਗ ਟ੍ਰੇਡ ਕਰ ਸਕਦੇ ਹੋ। ਸੋ ਇਹ ਸੀ Stocks Selection ਦਾ ਇੱਕ ਸੌਖਾ ਜਿਹਾ ਤਰੀਕਾ।